ਫਰੀਸੀ ਚਾਹੁੰਦੇ ਨੇ ਕਿ ਅੱਜ ਬਰਾਬਾਸ ਨੂੰ ਰਿਹਾ ਕੀਤਾ ਜਾਵੇ, ਔਰ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਵੀ ਕੀ ਚਾਹੁੰਦੇ ਹੋ? ਇਸ ਦੇ ਵਿੱਚ ਤੁਹਾਡੀ ਕੀ ਰਾਏ ਹੈ?
ਚਲੋ, ਲੈ ਕੇ ਚਲੋ ਇਸ ਨੂੰ।
ਹਾਲੇਲੂਇਆ। ਤੇ ਪਲੀਜ਼ ਸਾਰੇ ਧਿਆਨ ਦੇਣਾ, ਜਿੱਦਾਂ ਮੈਂ ਲਾਸਟ ਸੰਡੇ ਆਖਿਆ ਸੀਗਾ ਕਿ ਜੋ ਸਟੋਰੀ ਸਾਡੀ ਰਹਿ ਗਈ ਸੀ, ਉਹਨੂੰ ਲਿਆ ਸੀਗਾ ਕਿ ਇਸ ਮੰਦਰ ਨੂੰ ਢਾਹ ਦਿਓ ਤੇ ਮੈਂ ਇਹਨੂੰ ਤਿੰਨਾਂ ਦਿਨਾਂ ਦੇ ਵਿੱਚ ਦੁਬਾਰਾ ਬਣਾ ਦਿਆਂਗਾ। ਹਾਲੇਲੂਇਆ, ਹਾਲੇਲੂਇਆ। ਸੰਗਤ ਧਿਆਨ ਦੇਵੇ ਪਲੀਜ਼। ਅਸੀਂ ਉਸ ਨੂੰ ਸ਼ੁਰੂ ਕਰਦੇ ਹਾਂ। ਆਓ ਤੁਸੀਂ ਦੇਖੋਗੇ ਹੁਣ ਕਿ ਕਿੱਦਾਂ ਉਹ ਮੰਦਰ ਢਹਿਆ ਤੇ ਕਿੱਦਾਂ ਉਹ ਦੁਬਾਰਾ ਬਣਿਆ। ਅਸੀਂ ਉਸ ਸਟੋਰੀ ਨੂੰ ਦੇਖਾਂਗੇ। ਕਿੰਨੇ ਜਣੇ ਦੇਖਣਾ ਚਾਹੁੰਦੇ? ਚਲੋ, ਅਗਰ ਸਾਰੇ ਦੇਖਣ ਚਾਹੁੰਦੇ ਤੇ ਅਸੀਂ ਇਸ ਨੂੰ ਦਿਖਾਵਾਂਗੇ ਕਿ ਕਿੱਦਾਂ ਖੁਦਾਵੰਦ ਯੀਸ਼ੂ ਮਸੀਹ ਦੇ ਨਾਲ ਹੋਇਆ, ਕਿੱਦਾਂ ਰੋਮਨ ਅੰਪਾਇਰਸ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਂ ਉੱਥੇ ਦੇ ਲੋਕ ਜੋ ਫੱਕੀ ਫਰੀਸੀ ਸੀ ਕੀ ਚਾਹੁੰਦੇ ਸੀ। ਆਓ ਅਸੀਂ ਦੇਖਦੇ ਹਾਂ act ਦੇ ਦੁਆਰਾ। Thank you very much.
ਪਿਲਾਤੂਸ ਪਧਾਰ ਰਹੇ ਹੈ।
ਮਹਾਰਾਜ ਕੀ ਜੈ ਹੋ, ਮਹਾਰਾਜ ਕੀ ਜੈ ਹੋ, ਮਹਾਰਾਜ ਕੀ ਜੈ ਹੋ।
ਮਹਾਰਾਜ, ਅੱਜ ਸਾਡੇ ਕੋਲ ਦੋ ਮੁਜਰਮ ਹਨ। ਇੱਕ ਬਰਾਬਾਸ ਹੈ। ਫਕੀਹਾਂ ਫਰੀਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਲਈ ਇਸ ਸਾਲ ਬਰਾਬਾਸ ਨੂੰ ਰਿਹਾ ਕੀਤਾ ਜਾਵੇ।
ਫਕੀਹ ਫਰੀਸੀਆਂ ਨੂੰ ਮੇਰੇ ਦਰਬਾਰ 'ਚ ਪੇਸ਼ ਕਰੋ।
ਫੱਕੀ ਫਰੀਸੀ ਦਰਬਾਰ ਦੇ ਵਿੱਚ ਪੇਸ਼ ਹੋਣ।
ਮਹਾਰਾਜ ਕੀ ਜੈ ਹੋ, ਮਹਾਰਾਜ ਕੀ ਜੈ ਹੋ। ਮਹਾਰਾਜ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਹ ਸਾਡੀ ਰੀਤ ਹੈ ਕਿ ਪਸਹ ਦੇ ਤਿਉਹਾਰ ਤੇ ਤੁਸੀਂ ਸਾਡੇ ਲਈ ਇੱਕ ਮੁਲਜ਼ਮ ਨੂੰ ਰਿਹਾ ਕਰਦੇ ਹੋ। ਅਸੀਂ ਬੜੀ ਆਸ ਲੈ ਕੇ ਤੁਹਾਡੇ ਕੋਲ ਆਏ ਹਾਂ ਕਿ ਤੁਸੀਂ ਸਾਡੇ ਲਈ ਬਰਾਬਾਸ ਨੂੰ ਰਿਹਾ ਕਰੋ ਅਤੇ ਨਾਜ਼ਰਤ ਨੂੰ ਸਲੀਬੀ ਮੌਤ ਦਿਓ।
ਬਰਾਬਾਸ ਨੂੰ ਰਿਹਾ ਕਰੋ? ਬਰਾਬਾਸ ਨੇ ਤਾਂ ਬਹੁਤ ਸਾਰੇ ਗੁਨਾਹ ਕੀਤੇ ਨੇ, ਇਸ ਨੇ ਤਾਂ ਬਹੁਤ ਸਾਰੇ ਪਾਪ ਕੀਤੇ ਨੇ, ਬਲਕਿ ਇਸ ਨੇ ਤਾਂ ਕੋਈ ਗੁਨਾਹ ਵੀ ਨਹੀਂ ਕੀਤਾ, ਇਸ ਨੇ ਕੋਈ ਪਾਪ ਨਹੀਂ ਕੀਤਾ। ਤੁਸੀਂ ਫਿਰ ਵੀ ਇਸ ਦੀ ਰਿਹਾਈ ਨੂੰ ਮੰਗਦੇ ਹੋ?
ਮੰਗਦੇ ਆ। ਤੁਸੀਂ ਕਹਿੰਦੇ ਇਸਨੇ ਗੁਨਾਹ ਨਹੀਂ ਕੀਤਾ? ਇਹ ਆਪਣੇ ਆਪ ਨੂੰ ਮੰਦਰ ਵਿੱਚ ਜਾ ਕੇ ਖੁਦਾ ਦਾ ਪੁੱਤਰ ਕਹਿੰਦਾ ਏ, ਇਹ ਆਪਣੇ ਆਪ ਨੂੰ ਯਹੂਦੀਆਂ ਦਾ ਰਾਜਾ ਕਹਿੰਦਾ ਏ, ਇਹ ਅਵਾਮ ਨੂੰ ਭੜਕਾਉਂਦਾ ਏ ਤੁਹਾਡੇ ਖਿਲਾਫ। ਇਹ ਆਪਣੇ ਆਪ ਨੂੰ ਯਹੂਦਾ ਦਾ ਰਾਜਾ ਕਹਿੰਦਾ ਏ ਔਰ ਇਹ ਆਪਣੇ ਆਪ ਨੂੰ ਖੁਦਾ ਦਾ ਪੁੱਤਰ ਕਹਿੰਦਾ ਏ ਮੰਦਰ ਵਿੱਚ ਜਾ ਕੇ।
ਪਰ ਇਸ ਵਿੱਚ ਤਾਂ ਮੈਨੂੰ ਕੋਈ ਗੁਨਾਹ ਨਹੀਂ ਲੱਗਦਾ। ਜੇ ਤੁਹਾਨੂੰ ਇਹ ਗੁਨਾਹ ਲੱਗ ਰਿਹਾ ਹੈ ਤੇ ਚਲੋ ਅੱਜ ਆਪਾਂ ਇਸ ਫੈਸਲੇ ਲਈ ਅਵਾਮ ਕੋਲ ਚੱਲਦੇ ਹਾਂ। ਆਪਾਂ ਦੇਖਦੇ ਹਾਂ ਕਿ ਅਵਾਮ ਦਾ ਕੀ ਫੈਸਲਾ ਹੈ।
ਕੀ ਜੈ ਹੋ, ਕੀ ਜੈ ਹੋ, ਮਹਾਰਾਜ ਕੀ ਜੈ ਹੋ।
ਮਹਾਰਾਜ ਕੀ ਜੈ।
ਮੈਂ ਤੁਹਾਡੇ ਕੋਲ ਇਹ ਫੈਸਲੇ ਨੂੰ ਲੈ ਕੇ ਆਇਆ। ਜਿਸ ਤਰ੍ਹਾਂ ਤੁਸੀਂ ਸੁਣਿਆ ਹੈ ਕਿ ਫੱਕੀ ਫਰੀਸੀ ਚਾਹੁੰਦੇ ਨੇ ਕਿ ਅੱਜ ਬਰਾਬਾਸ ਨੂੰ ਰਿਹਾ ਕੀਤਾ ਜਾਵੇ, ਔਰ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਵੀ ਕੀ ਚਾਹੁੰਦੇ ਹੋ, ਇਸ ਦੇ ਵਿੱਚ ਤੁਹਾਡੀ ਕੀ ਰਾਏ ਹੈ?
ਬਰਾਬਾਸ ਨੂੰ ਰਿਹਾ ਕਰੋ,
ਬਰਾਬਾਸ ਨੂੰ ਰਿਹਾ ਕੀਤਾ ਜਾਵੇ।
ਬਰਾਬਾਸ ਨੂੰ ਰਿਹਾ ਕੀਤਾ ਜਾਵੇ।
ਬਰਾਬਾਸ।
ਨੂੰ ਸਲੀਬ ਦਿੱਤੀ ਜਾਵੇ।
ਨਾਸਰੀ ਨੂੰ ਸਲੀਬ ਦਿਓ, ਨਾਸਰੀ ਨੂੰ ਸਲੀਬ ਦਿਓ।
ਮੈਂ ਇਸ ਦੇ ਵਿੱਚ ਕੋਈ ਗੁਨਾਹ ਨਹੀਂ ਦੇਖਦਾ ਔਰ ਇਸ ਗੁਨਾਹ ਤੋਂ ਆਪਣੇ ਹੱਥਾਂ ਨੂੰ ਧੋਂਦਾ ਹਾਂ।
ਇਸ ਦਾ ਲਹੂ ਸਾਡੇ ਤੇ ਸਾਡੇ ਬੱਚਿਆਂ ਤੇ ਹੋਵੇ।
ਚਲੋ, ਲੈ ਕੇ ਚਲੋ ਇਸ ਨੂੰ।
ਹਾਲੇਲੂਇਆ, ਹਾਲੇਲੂਇਆ। ਜਿੱਦਾਂ ਅਸੀਂ ਦੇਖਿਆ ਕਿ ਪਿਲਾਤੁਸ ਨੇ ਯਿਸੂ ਨੂੰ ਗੁਨਹਗਾਰ ਨਹੀਂ ਠਹਿਰਾਇਆ, ਉਹਨੇ ਫੱਕੀ ਫਰੀਸੀਆਂ ਦੇ ਆਵਾਮ ਦੇ ਕਹਿਣ ਦੇ ਉੱਤੇ ਉਹਨੇ ਆਪਣੇ ਆਪ ਨੂੰ ਸੇਫ ਰੱਖਦੇ ਹੋਏ ਉਹਨੇ ਜੋ ਇਹ ਗੁਨਾਹ ਹੋ ਰਿਹਾ ਹੈ, ਜੋ ਇਹ ਹੋਣ ਜਾ ਰਿਹਾ, ਉਹਦੇ ਤੋਂ ਆਪਣੇ ਹੱਥਾਂ ਨੂੰ ਧੋ ਲਿਆ ਕਿ ਮੈਂ ਇਸ ਜੋ ਗੁਨਾਹ ਆ, ਜੋ ਇਹ ਪਾਪ ਹੈ, ਇਹਦਾ ਹੱਕਦਾਰ ਨਹੀਂ ਆ, ਮੈਂ ਇਹਦੇ ਵਿੱਚ ਹਿੱਸਾ ਨਹੀਂ ਲੈਂਦਾ। ਹਾਲੇਲੂਇਆ। ਪਰ ਆਓ ਹੁਣ ਅਸੀਂ ਦੇਖਦੇ ਹਾਂ ਕਿ ਯਿਸੂ ਨੂੰ ਜਦੋਂ ਕਰੂਸ ਚੱਕ ਕੇ ਤੇ ਮਾਰਦੇ ਹੋਏ ਸਲੀਬੀ ਮੌਤ ਦੇ ਤੱਕ ਲੈ ਕੇ ਜਾਂਦੇ ਨੇ। ਹਾਲੇਲੂਇਆ। ਤੇ ਆਪਾਂ ਦੇਖਦੇ ਹਾਂ ਇਸ ਚੀਜ਼ ਨੂੰ ਕਿ ਉਹ ਕਿੱਦਾਂ ਹੋਇਆ, ਖੁਦਾਵੰਦ ਯੀਸ਼ੂ ਮਸੀਹ ਨੇ ਕੀ ਕੀ ਸਹਿਆ ਤੇ ਕੀ ਤੁਸੀਂ ਕੀ ਆਪਣੇ ਆਪ ਦੇ ਵਿੱਚ, ਮੈਂ ਤੁਹਾਨੂੰ ਪੁੱਛਣਾ ਚਾਹਨਾ ਵਾਂ ਕਿ ਕੀ ਦਰਦ ਮਹਿਸੂਸ ਕੀਤਾ ਹੋਣਾ ਖੁਦਾਵੰਦ ਨੇ ਸੂਲੀ ਦਾ, ਸੂਲੀ ਦੀ ਮੌਤ, ਸਲੀਬੀ ਜਦੋਂ ਕਿੱਲ ਠੁੱਕਦੇ ਆ, ਸਾਡੇ ਵੈਸੇ ਵੀ ਹੁਣ ਉੱਛ ਲੱਗ ਜਾਏ ਜਾਂ ਛਿਲਤਰ ਹੀ ਲੱਕੜ ਦੇ ਅੰਦਰ ਚਲੀ ਜਾਵੇ ਹੱਥ ਦੇ ਤੇ ਬਹੁਤ ਦਰਦ ਹੁੰਦਾ, ਪਰ ਉਹਨੇ ਸਲੀਬੀ ਮੌਤ ਲਈ ਸਾਡੇ ਲਈ ਕਿੱਲ ਠੁਕਵਾਏ, ਪੈਰਾਂ ਦੇ ਵਿੱਚ ਵੀ ਤੇ ਹੱਥਾਂ ਦੇ ਵਿੱਚ ਲਈ। ਉਹ ਸਾਡੇ ਲਈ ਤੇ ਸਾਡੇ ਪਰਿਵਾਰ ਦੇ ਲਈ ਸੀ ਭੈਣ ਤੇ ਭਰਾਵੋ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਇਸ ਸਾਡੇ ਨਾਲ ਬਣੇ ਰਹੋ। ਪਲੇ ਹਲੇ ਖਤਮ ਨਹੀਂ ਹੋਇਆ, ਪਹਿਲਾ ਪਾਰਟ ਫਿਨਿਸ਼ ਹੋਇਆ, ਅਸੀਂ ਇਸ ਨੂੰ ਦੂਜੇ ਪਾਰਟ ਦੇ ਵਿੱਚ ਲੈ ਕੇ ਜਾਂਦੇ ਹਾਂ ਤਾਂ ਕਿ ਸਾਨੂੰ ਪਤਾ ਲੱਗ ਸਕੇ, ਅਸੀਂ ਮਹਿਸੂਸ ਕਰ ਸਕੀਏ ਉਸ ਦਰਦ ਨੂੰ ਕਿ ਕਿੱਦਾਂ ਯੀਸ਼ੂ ਮਸੀਹ ਕਰੂਸ ਨੂੰ ਚੱਕ ਕੇ ਤੇ ਡਿੱਗਦਾ ਢਹਿੰਦਾ ਹੋਇਆ ਤੇ ਉਸ ਜਗ੍ਹਾ ਤੇ ਪਹੁੰਚਿਆ ਤੇ ਉਹਨਾਂ ਨੂੰ ਸਲੀਬੀ ਮੌਤ ਦਿੱਤੀ ਗਈ। ਮਹਿਸੂਸ ਕਰੀਏ ਭੈਣ ਤੇ ਭਰਾਵੋ, ਹਾਲੇਲੂਇਆ, ਇਸ ਦਰਦ ਨੂੰ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਉਹਦੀ ਮਾਤਾ ਮਰੀਅਮ, ਮਰੀਅਮ ਮਗਦਲੀਨੀ ਤੇ ਹੋਰ ਜਿੰਨੇ ਵੀ ਚੇਲੇ ਸੀਗੇ ਨਾਲ, ਯੋਹੰਨਾ, ਪਤਰਸ, ਤੇ ਆਪਾਂ ਦੇਖਦੇ ਹਾਂ ਸਟੋਰੀ ਸਾਨੂੰ ਦੱਸਦੀ ਹੈ ਕਿ ਪਤਰਸ ਸੀ ਜੋ ਉਹ ਖੁਦਾ ਨੂੰ ਪਹਿਚਾਨਣ ਤੋਂ ਇਨਕਾਰ ਕਰ ਦਿੰਦਾ, ਕਹਿੰਦਾ ਮੈਂ ਤੇ ਜਾਣਦਾ ਹੀ ਨਹੀਂ, ਮੇਰੇ ਤੇ ਲਾਹਨਤ ਹੋਵੇ ਜੇ ਮੈਂ ਇਹਨੂੰ ਜਾਣਾਂ। ਕਿਉਂ? ਕਿਉਂਕਿ ਮੌਤ ਤੋਂ ਹਰ ਕਿਸੇ ਨੂੰ ਡਰ ਲੱਗਦਾ ਆ, ਕੋਈ ਨਹੀਂ ਚਾਹੁੰਦਾ ਕਿ ਇਹ ਮੌਤ ਸਾਡੇ ਤੇ ਆਵੇ। ਤੇ ਆਪਾਂ ਹੁਣ ਜਿੰਨੇ ਮੌਤ ਲਈ, ਜਿੰਨੇ ਸਾਡੇ ਸਾਡੇ ਗੁਨਾਹ ਚੱਕੇ, ਪਾਪ ਚੱਕੇ ਤੇ ਸਾਨੂੰ ਆਜ਼ਾਦ ਕੀਤਾ ਕਿ ਅਸੀਂ ਆਜ਼ਾਦੀ ਦੇ ਨਾਲ ਜੀ ਸਕੀਏ ਪਰਮੇਸ਼ਰ ਯੀਸ਼ੂ ਮਸੀਹ ਦੇ ਨਾਮ ਦੇ ਨਾਲ। ਜਿੱਦਾਂ ਮੈਂ ਪਹਿਲੇ ਵੀ ਆਖਿਆ ਸੀ ਵਰਸ਼ਿਪ ਦੇ ਟਾਈਮ ਦੇ ਵਿੱਚ ਕਿ ਸਾਹਾਂ ਦੇ ਵਿੱਚ ਉਹਦੀ ਖੁਸ਼ਬੂ ਨੂੰ ਵਸਾ ਲਓ। ਹਾਲੇਲੂਇਆ। ਜਦੋਂ ਸਾਹਾਂ ਦੇ ਵਿੱਚ ਉਹਦੀ ਖੁਸ਼ਬੂ ਵਸਦੀ ਹੈ, ਅਗਰ ਕੋਈ ਵੀ ਸਾਡਾ ਸੰਸਾਰ ਦੇ ਵਿੱਚ ਅਸੀਂ ਦੇਖਦੇ ਆ, ਸਾਡਾ ਭੈਣ ਹੈ, ਭਰਾ ਆ, ਵਾਈਫ ਹੈ, ਹਸਬੰਡ ਹੈ, ਬੱਚੇ ਹੈ, ਅਗਰ ਉਹਨੂੰ ਕੋਈ ਵੀ ਉੱਛ ਵੀ ਲੱਗਦੀ ਨਾ ਤੇ ਅਸੀਂ ਪਾਗਲ ਹੋ ਜਾਂਦੇ ਆ ਕਿ ਆ ਕੀ ਹੋ ਗਿਆ। ਕਹਿੰਦਾ ਮਤਲਬ ਸਾਹ ਦੇ ਨਾਲ ਸਾਹ ਨਹੀਂ ਰਲਦਾ। ਕਿਉਂ? ਕਿਉਂਕਿ ਅਸੀਂ ਉਹਨੂੰ ਪਿਆਰ ਕਰਦੇ ਹਾਂ। ਤੇ ਭੈਣ ਤੇ ਭਰਾ, ਮੈਂ ਦੱਸਣਾ ਚਾਹੁੰਦਾ, ਜੇ ਖੁਦਾਵੰਦ ਸਾਨੂੰ ਪਿਆਰ ਕਰਦਾ ਤੇ ਸਾਡਾ ਵੀ ਫਰਜ਼ ਅਸੀਂ ਉਹਨੂੰ ਪਿਆਰ ਕਰੀਏ ਤੇ ਉਹਦੇ ਦਰਦ ਨੂੰ ਮਹਿਸੂਸ ਕਰੀਏ। ਹਾਲੇਲੂਇਆ, ਹਾਲੇਲੂਇਆ। ਖੁਦਾ ਦਾ ਧੰਨਵਾਦ ਕਰਦੇ ਹਾਂ। ਆਓ ਅਸੀਂ ਹੁਣ ਦੇਖਦੇ ਹਾਂ ਕਿ ਕਿੱਦਾਂ ਯੀਸ਼ੂ ਮਸੀਹ ਨੂੰ ਕਰੂਸ ਤੇ ਚਕਵਾ ਕੇ ਉਹਨੂੰ ਮਾੜੇ ਬੋਲ ਬੋਲੇ ਗਏ, ਗਾਲਾਂ ਕੱਢੀਆਂ ਗਈਆਂ, ਮੂੰਹ ਤੇ ਥੁੱਕਿਆ ਗਿਆ, ਚਪੇੜਾਂ ਮਾਰੀਆਂ ਗਈਆਂ। ਕਿਹਦੇ ਲਈ? ਸਾਡੇ ਲਈ। ਐਕਸੈਪਟ ਕਰਦੇ ਹਾਂ ਅਸੀਂ ਸਾਰੇ ਕਿ ਸਾਡੇ ਲਈ ਹੋਇਆ ਸਾਰਾ ਕੁਝ? ਜੇ ਅਸੀਂ ਐਕਸੈਪਟ ਕਰਦੇ ਹਾਂ ਨਾ, ਅੱਜ ਉਹਦੀ ਸਲੀਬੀ ਮੌਤ ਜੋ ਇਸ ਜਗ੍ਹਾ ਤੇ ਅਸੀਂ ਇਕੱਠੇ ਹੋਏ ਹਾਂ, ਅੱਜ ਇਹ ਖਾਲੀ ਨਾ ਜਾਵੇ। ਅੱਜ ਸਾਡੇ ਜੀਵਨਾਂ ਦੇ ਵਿੱਚ ਬਦਲਾਵ ਹੋਣਾ ਬਹੁਤ ਜ਼ਰੂਰੀ ਹੈ। ਅੱਜ ਉਸ ਨੂੰ ਮਹਿਸੂਸ ਕਰਦੇ ਹੋਏ ਅਸੀਂ ਆਪਣੇ ਆਪ ਨੂੰ ਬਦਲਾਵ ਦੇ ਵਿੱਚ ਲੈ ਕੇ ਜਾਈਏ ਤੇ ਜਿੱਦਾਂ ਯਿਸੂ ਮਸੀਹ ਚਾਹੁੰਦਾ ਅਸੀਂ ਜੀਏ, ਉਸ ਨੂੰ ਜੀਏ। ਆਓ ਅਸੀਂ ਦੇਖਦੇ ਹਾਂ। Thank you Jesus, hallelujah, thank you Father.
ਤੁਰਿਆ ਜਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਮੇਰੇ ਵਾਸਤੇ ਮਾਰਾਂ ਖਾਂਦਾ ਏ, ਮੇਰੇ ਵਾਸਤੇ ਮਾਰਾਂ ਖਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਮੇਰੇ ਵਾਸਤੇ ਮਾਰਾਂ ਖਾਂਦਾ ਏ, ਮੇਰੇ ਵਾਸਤੇ ਮਾਰਾਂ ਖਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ। ਹੱਦ ਜ਼ੁਲਮ ਦੀ ਜ਼ਾਲਮਾਂ ਕੀਤੀ ਏ, ਕੀ ਮੇਰੇ ਯਿਸੂ ਨਾਲ ਬੀਤੀ ਏ, ਹੱਦ ਜ਼ੁਲਮ ਦੀ ਜ਼ਾਲਮਾਂ ਕੀਤੀ।
ਮਾਰ ਇਸ ਨੂੰ, ਮਾਰ ਇਸ ਨੂੰ, ਹੋਰ ਮਾਰ ਇਸ ਨੂੰ, ਮਾਰ ਇਸ ਨੂੰ। ਦੇਖ ਇਸ ਨੂੰ, ਹਲੇ ਇਹ ਠੀਕ ਹੈ, ਹੋਰ ਮਾਰੋ ਇਸ ਨੂੰ,
ਯਿਸੂ ਬੀਤੀ ਏ, ਕਹਿੰਦਾ ਕੁਝ ਸਹੀ ਜਾਂਦਾ ਏ, ਮੂੰਹੋਂ ਕਹਿੰਦਾ ਨਾ ਕੁਝ ਸਹੀ ਜਾਂਦਾ ਏ, ਮੇਰੇ ਵਾਸਤੇ ਮਾਰਾਂ ਖਾਂਦਾ ਏ, ਮੇਰੇ ਵਾਸਤੇ ਮਾਰਾਂ ਖਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਲੰਮੇ ਪੈੜੇ ਤੁਰਿਆ ਜਾਂਦਾ ਏ, ਪਿੰਡਾ ਨਾਲ ਭਿੱਜਦਾ ਜਾਂਦਾ ਏ, ਲੰਮੇ ਪੈੜੇ ਉਹ ਤੁਰਿਆ ਜਾਂਦਾ ਏ, ਪਿੰਡਾ ਲਹੂ ਨਾਲ ਭਿੱਜਦਾ ਜਾਂਦਾ
ਮਾਰ ਇਸ ਨੂੰ, ਚੰਗੀ ਤਰ੍ਹਾਂ ਮਾਰ ਇਸ ਨੂੰ, ਮਾਰ ਇਸ ਨੂੰ।
ਚੁੱਪ ਕਰਕੇ
ਇਸ ਨੂੰ ਕੰਡਿਆਂ ਦਾ ਤਾਜ ਪਾ ਇਸ ਨੂੰ।
ਮੇਰੇ ਵਾਸਤੇ।
ਇਹ ਦੇਖੋ, ਇਹ ਯਹੂਦੀਆਂ ਦਾ ਰਾਜਾ ਹੈ, ਇਸ ਨੂੰ ਕੰਡਿਆਂ ਦਾ ਤਾਜ ਪਾਇਆ ਹੈ। ਇਹ ਆਪਣੇ ਆਪ ਨੂੰ ਪਰਮੇਸ਼ਰ ਦਾ ਪੁੱਤਰ ਦੱਸਦਾ ਹੈ। ਮਾਰੋ ਇਸ ਨੂੰ।
ਕਿੰਨਾ ਪਿਆਰ ਮੇਰੇ ਨਾਲ ਕੀਤਾ, ਪਿਆਲਾ ਮੌਤ ਵਾਲਾ ਉਹਨੇ ਪੀਤਾ ਏ।
ਹੋਰ ਹੋਰ ਮਾਰ ਇਸ ਨੂੰ।
ਕਿੰਨਾ ਪਿਆਰ ਮੇਰੇ ਨਾਲ ਕੀਤਾ ਏ, ਪਿਆਲਾ
ਦੇਖ, ਇਹ ਆਪਣੇ ਆਪ ਨੂੰ ਰਾਜਾ ਦੱਸਦਾ ਸੀ। ਕੰਡਿਆਂ ਦਾ ਤਾਜ ਪਾਇਆ ਇਹ ਰਾਜੇ ਦੇ। ਚਲੋ ਇਸ ਨੂੰ ਉੱਧਰ ਸਿੱਟੋ। ਕ੍ਰਾਸ ਲੈ ਕੇ ਆ। ਦੇ ਇਸ ਨੂੰ।
ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ। ਹੱਦ ਜ਼ੁਲਮ ਦੀ ਜ਼ਾਲਮਾਂ ਕੀਤੀ ਏ, ਕੀ ਮੇਰੇ ਯਸੂ ਨਾਲ ਬੀਤੀ ਏ।
ਚੁੱਕੋ ਇਸ ਨੂੰ।
ਹੱਦ ਜ਼ੁਲਮ ਦੀ
ਮਾਰੋ ਇਸ ਨੂੰ, ਮਾਰ ਇਸ ਨੂੰ।
ਕੀ ਮੇਰੇ ਨਾਲ ਬੀਤੀ ਏ। ਮੂੰਹੋਂ ਕਹਿੰਦਾ
ਚੁੱਕੋ ਇਸ ਨੂੰ।
ਸਹੀ ਜਾਂਦਾ ਏ, ਮੂੰਹੋਂ ਕਹਿੰਦਾ ਨਾ ਕੁਝ ਸਹੀ ਜਾਂਦਾ ਏ।
ਮਾਰ ਇਸ ਨੂੰ, ਮਾਰ। ਆਪਣੇ ਆਪ ਨੂੰ ਰਾਜਾ ਦੱਸਦਾ ਏ। ਇਹ ਪਰਮੇਸ਼ਰ ਦਾ ਪੁੱਤਰ ਹੈ। ਇਹ ਆਪਣੇ ਆਪ ਨੂੰ ਪਰਮੇਸ਼ਰ ਦਾ ਪੁੱਤਰ ਬੋਲਦਾ ਹੈ। ਇਹ ਕੁਫਰ ਬੋਲਦਾ ਹੈ। ਇਹ ਲੋਕਾਂ ਨੂੰ ਗੁੰਮਰਾਹ ਕਰਦਾ ਹੈ। ਮਾਰ ਇਸ ਨੂੰ।
ਸੂਲੀ ਚੁੱਕ ਕੇ ਤੁਰਿਆ
ਮਾਰ ਇਸ ਨੂੰ।
ਹੱਦ ਜ਼ੁਲਮ ਦੀ
ਕੁਫਰ ਬੋਲਦਾ, ਲੋਕਾਂ ਨੂੰ ਗੁੰਮਰਾਹ ਕਰਦਾ, ਮੰਦਰ ਦੇ ਵਿੱਚ ਜਾ ਕੇ ਲੋਕਾਂ ਨੂੰ ਗੁੰਮਰਾਹ ਕਰਦਾ, ਆਪਣੇ ਆਪ ਨੂੰ ਪਰਮੇਸ਼ਰ ਦਾ ਪੁੱਤਰ ਦੱਸਦਾ ਹੈ।
ਹੱਦ ਜ਼ੁਲਮ ਦੀ ਜ਼ਾਲਮਾਂ
ਚਲੋ ਉਹਨਾਂ ਕੈਦੀਆਂ ਨੂੰ ਚੁੱਕੋ।
ਯਿਸੂ ਨਾਲ ਬੀਤੀ ਏ। ਸਹੀ ਜਾਂਦਾ ਏ, ਮੂੰਹੋਂ ਕਹਿੰਦਾ ਨਾ ਕੁਝ ਸਹੀ ਜਾਂਦਾ ਏ। ਮੇਰੇ ਵਾਸਤੇ ਮਾਰਾਂ ਏ, ਮੇਰੇ ਵਾਸਤੇ ਮਾਰਾਂ ਖਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ।
ਫੜੋ ਇਸ ਨੂੰ ਔਰ ਚੜਾਓ ਇਹਨੂੰ ਸਲੀਬ ਦੇ ਉੱਤੇ। ਇਹਨਾਂ ਨੇ ਗੁਨਾਹ ਕੀਤਾ ਹੈ।
परमेश्वर आपकी किडनी को छू रहे हैं पीछे। अपने हाथों को उठाओ, आपकी किडनी को परमेश्वर छू रहे हैं, आपको चंगा कर रहे हैं। परमेश्वर का मसह हमारे बीच में है।
ਹੈ ਨਹੀਂ ਸਰ।
वर्शिप में जाओ सब।
ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਮੇਰੇ ਵਾਸਤੇ ਮਾਰਾਂ ਖਾਂਦਾ ਏ, ਮੇਰੇ ਵਾਸਤੇ ਮਾਰਾਂ ਖਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਮੇਰੇ
ਦੇ ਨਾਲ ਖੜੇ।
ਚਲੋ ਇਸ ਨੂੰ ਕ੍ਰਾਸ ਦੇ ਉੱਤੇ
ਵਾਸਤੇ
ਚੱਕੋ ਇਹਨੂੰ ਵੀ।
ਲਟਾਓ ਇਸ ਨੂੰ।
ਮਾਰਾਂ ਖਾਂਦਾ ਏ, ਮੇਰੇ ਵਾਸਤੇ
ਇਹ ਗੁਨਾਹ ਕਰਦੇ ਨੇ, ਇਹ ਪਾਪ ਕਰਦੇ ਨੇ।
ਇਹ ਪਾਪ ਕਰਦੇ ਸੀ, ਇਹਨਾਂ ਨੂੰ ਇਹ ਸਜ਼ਾ ਦਿੱਤੀ ਜਾ ਰਹੀ ਹੈ, ਸਲੀਬ ਦੀ ਸਜ਼ਾ ਇਸ ਨੂੰ।
ਮਾਰਾਂ ਖਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ। ਹੱਦ ਜ਼ੁਲਮ ਦੀ ਜ਼ਾਲਮਾਂ ਕੀਤੀ ਏ, ਕੀ ਮੇਰੇ ਯਸੂ ਨਾਲ ਬੀਤੀ ਏ, ਹੱਦ ਜ਼ੁਲਮ ਦੀ ਜ਼ਾਲਮਾਂ ਕੀਤੀ ਏ,
ਚੰਗੀ ਤਰ੍ਹਾਂ ਬੰਨ੍ਹ ਦੇ ਇਸ ਨੂੰ, ਚੱਕੋ ਇਸ ਨੂੰ।
ਫੜੋ ਫੜੋ, ਚੱਕੋ ਇਹਨੂੰ, ਲੈ ਚਲੋ ਇਹਨੂੰ ਦਵਾ ਦਵ।
ਕੀ ਮੇਰੇ ਯਸੂ ਨਾਲ ਬੀਤੀ ਏ, ਮੂੰਹੋਂ ਕਹਿੰਦਾ ਨਾ ਕੁਝ ਸਹੀ ਜਾਂਦਾ ਏ, ਮੂੰਹੋਂ ਕਹਿੰਦਾ ਨਾ ਕੁਝ ਸਹੀ ਜਾਂਦਾ ਏ, ਮੇਰੇ ਵਾਸਤੇ ਮਾਰਾਂ ਖਾਂਦਾ ਏ, ਮੇਰੇ ਵਾਸਤੇ ਮਾਰਾਂ ਖਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ
ਫੜੋ ਨਾਸਰੀ ਨੂੰ। ਇਹ ਆਪਣੇ ਆਪ ਨੂੰ ਯਹੂਦੀਆਂ ਦਾ ਰਾਜਾ ਕਹਿੰਦਾ ਸੀ।
ਫੜੋ ਨਾਸਰੀ ਨੂੰ। ਇਹ ਆਪਣੇ ਆਪ ਨੂੰ ਰਾਜਾ ਦੱਸਦਾ ਸੀ। ਚੜਾਓ ਇਸ ਨੂੰ ਸਲੀਬ ਦੇ ਉੱਤੇ। ਰਾਜੇ ਦੇ ਹੁਕਮ ਦੇ ਅਨੁਸਾਰ ਇਸ ਨੂੰ ਸਲੀਬ ਦੇ ਉੱਤੇ ਲੰਮਾ ਪਾਓ।
ਹਾਂ ਹਾਂ ਹਾਂ, ਰਾਜਾ ਉੱਠ,
सब कलीसिया गाए।
ਆਪਣੇ ਆਪ ਨੂੰ ਖੜਾ ਕਰ
ਆਪਣੇ ਆਪ ਨੂੰ ਰ- ਯਹੂਦੀਆਂ ਦਾ ਰਾਜਾ ਦੱਸਦਾ ਸੀ। ਬਚਾ ਆਪਣੇ ਆਪ ਨੂੰ।
ਪਿੰਡਾ ਲਹੂ ਨਾਲ
ਇਹ ਪਰਮੇਸ਼ਰ ਦਾ ਪੁੱਤਰ ਹੈ, ਦੇਖੋ।
ਜਾਂਦਾ ਏ, ਚੁੱਪ ਕਰਕੇ ਉਹ
ਉੱਠ, ਉੱਠ, ਹੁਣ ਖੜਾ ਹੋ ਕੇ ਦਿਖਾ ਲੋਕਾਂ ਨੂੰ।
ਤੇ ਸਾਨੂੰ ਦਿਖਾ।
ਜੇ ਤੂੰ ਪਰਮੇਸ਼ਰ ਦਾ ਪੁੱਤਰ ਹੈ, ਆਪਣੇ ਆਪ ਨੂੰ ਬਚਾ ਕੇ ਦਿਖਾ।
ਮੇਰੇ ਵਾਸਤੇ ਮਾਰਾਂ ਖਾਂਦਾ ਏ, ਮੇਰੇ
ਚਲੋ ਚੁੱਕੋ ਇਸ ਨੂੰ।
ਖਿੱਚੋ ਇਹਨੂੰ, ਲੈ ਚਲੋ।
ਸੂਲੀ ਚੁੱਕ ਕੇ ਤੁਰਿਆ ਜਾਂਦਾ ਏ, ਸੂਲੀ ਚੁੱਕ ਕੇ ਤੁਰਿਆ ਜਾਂਦਾ ਏ। ਕਿੰਨਾ ਪਿਆਰ ਮੇਰੇ ਨਾਲ ਕੀਤਾ ਏ, ਪਿਆਲਾ ਮੌਤ ਵਾਲਾ ਉਹਨੇ ਪੀਤਾ ਏ। ਕਿੰਨਾ ਪਿਆਰ।
ਰਾਜਾ ਜੀ, ਉਤਰ ਕੇ ਦਿਖਾਓ ਆਪਣੇ ਆਪ ਨੂੰ, ਬਚਾ ਕੇ ਦਿਖਾਓ।
ਦੇਖੋ, ਇਹ ਯਹੂਦੀਆਂ ਦਾ ਰਾਜਾ ਦੱਸਦਾ ਸੀ ਆਪਣੇ ਆਪ ਨੂੰ। ਇਹ ਯਹੂਦੀਆਂ ਦਾ ਰਾਜਾ ਦੱਸਦਾ ਸੀ, ਪਰਮੇਸ਼ਰ ਦਾ ਪੁੱਤਰ ਦੱਸਦਾ ਸੀ ਆਪਣੇ ਆਪ ਨੂੰ। ਦੇਖੋ, ਅੱਜ ਸੂਲੀ ਤੇ ਚੜਿਆ। ਇਹ ਆਪਣੇ ਆਪ ਨੂੰ ਬਚਾ ਨਹੀਂ ਸਕਿਆ। ਇਹ ਕਿਸ ਤਰ੍ਹਾਂ ਰਾਜਾ ਹੋ ਸਕਦਾ ਉਹਨਾਂ ਦਾ? ਆਪਣੇ ਆਪ ਨੂੰ ਰਾਜਾ ਕਹਿੰਦਾ ਸੀ।
ਹੇ ਪਿਤਾ, ਇਹਨਾਂ ਨੂੰ ਮਾਫ ਕਰੀ, ਇਹ ਨਹੀਂ ਜਾਣਦੇ ਕਿ ਇਹ ਕੀ ਕਰਦੇ ਪਏ ਨੇ।
ਜੇ ਇਹ ਪਰਮੇਸ਼ਵਰ ਦਾ ਪੁੱਤਰ ਏ ਤਾਂ ਆਪ ਵੀ ਬਚੇ ਤਾਂ ਸਾਨੂੰ ਵੀ ਬਚਾਵੇ, ਤਾਂ ਅਸੀਂ ਬਚਾਏ ਜਾਵਾਂਗੇ।
ਅਸੀਂ ਤੇ ਗੁਨਾਹ ਕੀਤਾ ਹੈ। ਇਸ ਨੇ ਕੀ ਗੁਨਾਹ ਕੀਤਾ ਹੈ ਜੋ ਇਸ ਨੂੰ ਸਲੀਬੀ ਮੌਤ ਦਿੱਤੀ ਜਾ ਰਹੀ ਹੈ? ਇਹ ਤੇ ਪਰਮੇਸ਼ਵਰ ਦਾ ਪੁੱਤਰ ਏ। ਹੇ ਪ੍ਰਭੂ, ਜਦੋਂ ਤੁਸੀਂ ਸਵਰਗ 'ਚ ਜਾਓ, ਮੈਨੂੰ ਯਾਦ ਰੱਖਿਓ।
ਮੈਂ ਸੱਚ ਆਖਦਾ ਕਿ ਤੂੰ ਅੱਜ ਹੀ ਮੇਰੇ ਨਾਲ ਸਵਰਗ ਦੇ ਵਿੱਚ ਹੋਵੇਂਗਾ। ਹੇ ਮਾਂ, ਅੱਜ ਤੂੰ ਯੂਹੰਨਾ ਤੇਰਾ ਪੁੱਤਰ ਔਰ ਯੂਹੰਨਾ ਅੱਜ ਤੂੰ ਇਹ ਤੇਰੀ ਮਾਂ।
ਜਿਸ ਤਰ੍ਹਾਂ ਤੁਸੀਂ ਪ੍ਰਭੂ ਆਖਦੇ ਹੋ।
ਹੇ ਪਿਤਾ, ਤੁਸੀਂ ਮੈਨੂੰ ਕਿਉਂ ਛੱਡ ਦਿੱਤਾ? ਮੈਂ ਪਿਆਸਾ ਹਾਂ।
ਹੂੰ, ਇਹ ਪਿਆਸਾ ਹੈ, ਪਰਮੇਸ਼ਰ ਦਾ ਪੁੱਤਰ ਹੈ, ਇਸ ਨੂੰ ਪਾਣੀ ਦੀ ਲੋੜ ਹੈ। ਦੇਖੋ, ਆਪਣੇ ਆਪ ਨੂੰ ਰਾਜਾ ਦੱਸਦਾ ਸੀ, ਅੱਜ ਪਾਣੀ ਮੰਗ ਰਿਹਾ, ਪਾਣੀ ਲਈ ਗਿੜਗੜਾ ਰਿਹਾ।
ਰਾਜਾ ਸਾਹਿਬ, ਆਪ ਹੀ ਪੀਓ ਪਾਣੀ, ਹੁਣ ਮੰਗਾਓ ਪਾਣੀ।
ਆਪ ਪਾਣੀ ਮੰਗਦਾ ਰਾਜਾ। ਦੇਖੋ, ਆਹ ਲੈ ਪਾਣੀ। ਇਸ ਦੇ ਮੂੰਹ ਨੂੰ ਸਿਰਕੇ ਦੀ ਸਪੰਜ ਲਾਓ,
ਰਾਜਾ ਸਾਹਿਬ, ਪਾਣੀ ਪੀਓ, ਪਾਣੀ।
ਪਾਣੀ ਪੀਓ।
ਅੱਜ ਸਭ ਕੁਝ ਪੂਰਾ ਹੋਇਆ। ਹੇ ਪਿਤਾ, ਮੈਂ ਆਪਣੀ ਆਤਮਾ ਤੁਹਾਡੇ ਹੱਥਾਂ ਦੇ ਵਿੱਚ ਸੌਂਪਦਾ।
ਇਹ ਕੀ ਹੋ ਰਿਹਾ? ਇਹ ਕੀ ਹੋ ਰਿਹਾ? ਚਲੋ ਚਲੋ ਚਲੋ, ਭੱਜ ਲਓ, ਜਾਨ ਬਚਾਓ, ਭੱਜ ਲਓ।
ਇਹ ਕੀ ਹੋ ਰਿਹਾ? ਇਹ ਕੀ ਹੋ ਰਿਹਾ? ਇਹ ਕੀ ਹੋ ਰਿਹਾ?
ਇਹ ਸੱਚਮੁੱਚ ਪਰਮੇਸ਼ਰ ਦਾ ਪੁੱਤਰ ਸੀ। ਅਸੀਂ ਗੁਨਾਹ ਕੀਤਾ ਹੈ।
Hallelujah, hallelujah.
Hallelujah.
ਅਸੀਂ ਦੇਖਿਆ ਕਿ ਖੁਦਾ ਨੇ ਸਾਡੇ ਲਈ ਕੀ ਕੁਝ ਸਹਿਆ। ਕਲੀਸਿਆ, ਤੁਹਾਡੀਆਂ ਅੱਖਾਂ 'ਚ ਹੰਝੂ ਵੇਖ ਕੇ ਪਤਾ ਲੱਗਦਾ ਕਿ ਤੁਸੀਂ ਖੁਦਾ ਨੂੰ ਕਿੰਨਾ ਪਿਆਰ ਕਰਦੇ ਹੋ। ਹਾਲੇਲੂਇਆ। ਅੱਜ ਅਸੀਂ ਦੋ ਦੇਖਿਆ, ਇਸ ਤੋਂ ਵੀ ਬਦਤਰ ਸਲੂਕ ਉਹਨਾਂ ਦੇ ਨਾਲ ਕੀਤਾ ਗਿਆ। ਹਾਲੇਲੂਇਆ। ਅਸੀਂ ਅੱਗੇ ਦੇਖਦੇ ਹਾਂ ਛੋਟਾ ਜਿਹਾ ਪਾਠ ਕਿ ਜਦੋਂ ਯਿਸੂ ਮਸੀਹ ਨੂੰ ਕਬਰ ਦੇ ਵਿੱਚ ਪਾਇਆ ਗਿਆ ਤੇ ਉਦੋਂ ਰਾਜੇ ਦੇ ਹੁਕਮ ਦੇ ਦੁਆਰਾ ਜੋ ਯੂਸਫ ਸੀ, ਉਹਨੂੰ ਉਹਦੀ ਦੇਹ ਸੌਂਪ ਦਿੱਤੀ ਗਈ। ਆਓ ਦੇਖਦੇ ਹਾਂ ਕਿ ਯੂਸਫ ਕਿੱਦਾਂ ਯਿਸੂ ਮਸੀਹ ਨੂੰ ਉਹਨਾਂ ਦੀ ਦੇਹ ਨੂੰ ਲੈ ਕੇ ਜਾਂਦੇ ਨੇ। Hallelujah. Thank you Jesus.
Hello, ਰਾਜੇ ਦੀ ਦੇਹ ਨੂੰ। ਮਹਾਰਾਜ ਕੀ ਜੈ ਹੋ। ਕੀ ਜੈ।
ਮਹਾਰਾਜ ਕੀ ਜੈ ਹੋ।
ਰਾਜੇ ਦੇ ਹੁਕਮ ਅਨੁਸਾਰ ਨਾਸਰੀ ਦੀ ਦੇਹ ਮੈਨੂੰ ਦਿੱਤੀ ਜਾਵੇ, ਕਿਉਂਕਿ ਮੈਂ ਇਹਨੂੰ ਕਬਰ ਦੇ ਵਿੱਚ ਰੱਖ ਸਕਾਂ।
ਅੱਛਾ, ਰਾਜਾ ਇਹ ਹੁਕਮ ਦੇ ਸਕਦਾ ਹੈ? ਤੁਹਾਨੂੰ ਕੀ ਲੱਗਦਾ ਕਿ ਰਾਜੇ ਨੇ ਇਸ ਨੂੰ ਕਿਹਾ ਹੋਵੇਗਾ? ਨਹੀਂ ਹੋ ਸਕਦਾ ਲੱਗਦਾ।
ਇਹ ਰਾਜੇ ਦਾ ਇਹ ਰਾਜੇ ਦਾ ਫਰਮਾਨ ਆ।
ਇਹ ਰਾਜੇ ਦਾ ਫਰਮਾਨ ਹੈ।
ਰਾਜੇ ਦਾ ਫਰਮਾਨ ਦੇਖਦੇ ਹਾਂ ਅਸੀਂ, ਪੜ੍ਹਦੇ ਹਾਂ ਇਸ ਨੂੰ। ਹਾਂ, ਇਹ ਰਾਜੇ ਦਾ ਹੀ ਫਰਮਾਨ ਹੈ। ਆਓ ਅਸੀਂ ਇਸ ਨੂੰ ਨਾਸਰੀ ਦੀ ਦੇਹ ਦੇ ਦਿੰਦੇ ਹਾਂ। ਖੋਲ ਯਾਰ।
ਹਾਲੇਲੂਇਆ। ਜ਼ੋਰਦਾਰ ਤਾੜੀਆਂ। ਇੱਦਾਂ ਅਸੀਂ ਦੇਖਦੇ ਹਾਂ ਕਿ ਯੂਸਫ ਨੇ ਲਿਜਾ ਕੇ ਉਹਨਾਂ ਨੂੰ ਖੁਦਾਵੰਦ ਯੀਸ਼ੂ ਮਸੀਹ ਦੀ ਦੇਹ ਨੂੰ ਕਬਰ ਦੇ ਵਿੱਚ ਰੱਖ ਦਿੱਤਾ। ਤੇ ਜਿੱਦਾਂ ਅਸੀਂ ਵਚਨ ਨੂੰ ਸ਼ੁਰੂ ਕੀਤਾ ਸੀ ਪਿਛਲੇ ਐਤਵਾਰ, ਪਿਛਲੇ ਐਤਵਾਰ ਅਸੀਂ ਸ਼ੁਰੂ ਕੀਤਾ ਸੀ ਕਿ ਉਹ ਕਹਿੰਦਾ ਤੁਸੀਂ ਮੰਦਰ ਨੂੰ ਢਾਹ ਦਿਓ ਤੇ ਮੈਂ ਤੀਜੇ ਦਿਨ ਦੁਬਾਰਾ ਬਣਾ ਦਿਆਂਗਾ। ਹਾਲੇਲੂਇਆ। ਤੁਸੀਂ ਵੇਖਿਆ ਕਿ ਮੰਦਰ ਕਿੱਦਾਂ ਢਾਇਆ ਗਿਆ। ਹਾਲੇਲੂਇਆ। ਕਿਉਂਕਿ ਉਹ ਵਚਨ ਦੇ ਵਿੱਚ ਲਿਖਿਆ ਬਾਅਦ ਦੇ ਵਿੱਚ ਕਿ ਕਹਿੰਦੇ ਫੱਕੀ ਫਰੀਸੀਆਂ ਨੇ ਇਹ ਨਹੀਂ ਸੋਚਿਆ ਕਿ ਯੀਸ਼ੂ ਮਸੀਹ ਕੀ ਕਹਿੰਦਾ ਆ। ਉਹਨਾਂ ਫਿਰ ਉਹ ਇੱਟਾਂ ਦੇ ਬਾਰੇ, ਪੱਥਰਾਂ ਦੇ ਬਾਰੇ ਸੋਚਿਆ, ਪਰ ਯੀਸ਼ੂ ਮਸੀਹ ਆਪਣੇ ਜੀਵਨ ਦੇ ਬਾਰੇ ਕਹਿੰਦਾ ਸੀ ਉਹਨਾਂ ਨੂੰ ਕਿ ਤੁਸੀਂ ਇਸ ਮੰਦਰ ਨੂੰ ਢਾਹ ਦਿਓ ਤੇ ਮੈਂ ਤੀਜੇ ਦਿਨ ਦੁਬਾਰਾ ਖੜਾ ਕਰ ਦਿਆਂਗਾ। ਇਹ ਸਟੋਰੀ the and ਨਹੀਂ ਹੈ। ਸਟੋਰੀ the and ਅਸੀਂ ਆਉਣ ਵਾਲੇ ਐਤਵਾਰ ਨੂੰ ਈਸਟਰ ਤੇ ਕਰਾਂਗੇ ਕਿ ਸਟੋਰੀ the and ਕੀ ਸੀ ਤੇ ਉਹ ਮੰਦਰ ਦੁਬਾਰਾ ਕਿੱਦਾਂ ਬਣਾਇਆ ਗਿਆ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਹਾਂ। Thank you very much, God bless you. ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਜ਼ੋਰਦਾਰ ਤਾੜੀਆਂ ਇਸ ਟੀਮ ਦੇ ਲਈ, ਜ਼ੋਰਦਾਰ ਤਾੜੀਆਂ। Hallelujah. Thank you Jesus, God bless you, God bless you. ਜ਼ੋਰਦਾਰ ਤਾੜੀਆਂ। Hallelujah, thank you Jesus. ਜ਼ੋਰਦਾਰ ਤਾੜੀਆਂ ਪਵਿੱਤਰ ਆਤਮਾ ਦੇ ਲਈ। Hallelujah, thank you Jesus. ਖੁਦਾ ਤੇਰਾ ਸ਼ੁਕਰ, ਤੇਰਾ ਧੰਨਵਾਦ ਤੇਰੀ।